ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤਰ।
ਆ ਮੈਂ ਨਾ ਅੰਬ ਲੈ ਕੇ ਆਇਆ ਵਾਂ।
ਇਹ ਕੀ ਲੋੜ ਸੀ ਬੇਟੇ?
ਕੋਈ ਨਹੀਂ, ਮੈਂ ਅਨੂ ਨੂੰ ਲੈਣ ਆਇਆ ਵਾਂ।
ਅੱਛਾ ਜੀ।
ਤਿੰਨ ਚਾਰ ਦਿਨ ਹੋ ਗਏ ਆਈ ਨੂੰ, ਮੈਂ ਲੈ ਕੇ ਜਾਣਾ ਨੂੰ, ਆਵਾਜ਼ ਦਿਓ ਉਹਨੂੰ।
ਅੱਛਾ ਅੱਛਾ ਬੇਟੇ। ਅਨੂ, ਇੱਧਰ ਆ ਬੇਟਾ, ਤੇਰਾ ਘਰ ਵਾਲਾ ਤੈਨੂੰ ਲੈਣ ਆਇਆ ਹੈ।
ਹਾਂਜੀ ਮੰਮੀ, ਆ ਗਈ। ਹਾਂਜੀ ਮੰਮੀ।
ਤੇਰਾ ਘਰ ਵਾਲਾ ਤੈਨੂੰ ਲੈਣ ਆਇਆ ਹੈ।
ਹਾਂਜੀ।
ਅੱਛਾ, ਤੇ ਮੈਂ ਚਾਹ ਪਾਣੀ ਬਣਾਉਣੀ ਆ ਥੋੜਾ।
ਨਹੀਂ ਮੰਮੀ, ਚਾਹ ਪਾਣੀ ਤੁਸੀਂ ਰਹਿਣ ਦਿਓ, ਮੈਂ ਘਰੇ ਜਲਦੀ ਜਾਣਾ ਵਾ ਘਰੇ।
ਕੋਈ ਨਹੀਂ ਪੁੱਤ, ਚਾਹ ਪੀ ਕੇ ਜਾਈ।
ਨਹੀਂ ਨਹੀਂ, ਤੁਸੀਂ ਅਨੂ ਨੂੰ ਭੇਜੋ ਤਾਂ ਆਪਾਂ ਜਾਣਾ, ਜਲਦੀ ਜਾਣਾ।
ਅੱਛਾ ਅੱਛਾ, ਲੈ ਪੁੱਤ, ਪੰਜਾਹ ਰੁਪਏ ਤੂੰ ਲੈ ਲੈ ਮੇਰੇ ਤੋਂ।
ਚੱਲ ਆ ਅਨੂ, ਚਲੀਏ।
ਚਲੋ ਚਲੀਏ। ਠੀਕ ਹੈ ਮੰਮੀ।
ਤੇਰੀ ਮਾਂ ਨੇ ਚੰਗਾ ਨਹੀਂ ਕੀਤਾ।
ਚੰਗਾ ਨਹੀਂ ਕੀਤਾ? ਮੇਰੀ ਮਾਂ ਨੇ ਤੇਰੇ ਨਾਲ ਕੀ ਕੀਤਾ?
ਮੈਂ ਤਿੰਨ ਸੌ ਰੁਪਏ ਦੇ ਅੰਬ ਲੈ ਕੇ ਗਿਆ, ਤੁਰਨ ਲੱਗੇ ਨੂੰ ਸਿਰਫ ਪੰਜਾਹ ਰੁਪਏ ਦੇ ਤੇ ਢਾਈ ਸੌ ਰੁਪਏ ਦਾ ਮੇਰਾ ਨੁਕਸਾਨ ਕਰਾ ਕੇ ਰੱਖ ਦਿੱਤਾ।
ਵੇ ਟੁੱਟ ਪੈਣਿਆ ਝੁੱਡੂਆ ਜਿਹਾ, ਤੂੰ ਮੈਨੂੰ ਉੱਥੇ ਲੈਣ ਗਿਆ ਸੀ ਜਾਂ ਮੇਰੀ ਮਾਂ ਦੇ ਘਰੇ ਅੰਬ ਵੇਚਣ ਗਿਆ ਸੀ?
有人。